ਸੋ ਇਹਨਾਂ ਨੇ ਜਾਣ ਬੁੱਝ ਕੇ ਸਾਨੂੰ ਅਨਪੜ੍ਹ ਰੱਖਿਆ, ਜਾਣ ਬੁੱਝ ਕੇ ਸਾਨੂੰ ਗੁਲਾਮ ਰੱਖਿਆ ਵੀ ਬਸ ਸੋਚਣ ਨਾ ਲੱਗ ਜਾਣ। ਜੇ ਸੋਚ ਸੋਚ ਕੇ ਵੋਟ ਪਾਉਣ ਲੱਗੇ ਸਾਰੇ ਹਾਰ ਜਾਣਗੇ। ਆ ਇੱਕੋ ਵਾਰੀ ਪਾਈਆਂ ਸੋਚ ਕੇ ਤੁਸੀਂ ਬਾਈ ਚ ਸਾਰੇ ਹਾਰ ਗਏ, ਬਾਈ ਸੋਚਦੇ ਰਹੋ ਬਸ। ਮੈਨੂੰ ਕੋਈ ਮੈਨੂੰ ਕੋਈ ਟੀਵੀ ਤੇ ਆਉਣ ਦਾ ਚਾਅ ਨਹੀਂ, ਮੈਨੂੰ ਕੋਈ ਕੁਰਸੀ ਤੇ ਬੈਠਣ ਦਾ ਕੋਈ ਮਤਲਬ। ਮੈਂ ਤਾਂ ਮੈਂ ਜਦੋਂ ਮੈਂ ਦੇਖਿਆ ਉੱਥੇ ਮੁੱਖ ਮੰਤਰੀ ਦਫ਼ਤਰ 'ਚ ਪਹਿਲੀ ਵਾਰ ਗਿਆ, ਉੱਥੇ ਕੁਰਸੀ ਪਈ, ਮੈਂ ਇਹਦੇ ਪਿੱਛੇ ਲੜੀ ਜਾਂਦੇ ਯਾਰ, ਸਾਰੇ ਪਾਪ ਇਹਦੇ ਪਿੱਛੇ ਕਰਦੇ ਆ ਇਹ। ਕਿਉਂਕਿ ਦੌਲਤਾਂ ਸ਼ੋਹਰਤਾਂ, ਮੈਂ ਤਾਂ ਮਸ਼ਹੂਰ ਤੋਂ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਕਰਤਾ ਸੀਗਾ ਜੀ। ਨਾ ਮੈਨੂੰ ਅਖਬਾਰ 'ਚ ਨਾਂ ਛਪਾਉਣ ਦਾ ਚਾਅ ਹੈ, ਨਾ ਮੈਨੂੰ ਟੀਵੀ ਤੇ ਆਉਣ ਦਾ ਚਾਅ ਹੈ। ਉਹ ਤਾਂ ਨਿਬੇੜੀ ਬੈਠੇ ਕੰਮ ਸਾਰੇ। ਇਹਨਾਂ ਦਾ ਪੰਗਾ ਇਹ ਹੈ, ਇਹਨਾਂ ਨੂੰ ਇਹ ਤੋਂ ਬਿਨਾਂ ਕੋਈ ਕੰਮ ਨਹੀਂ ਆਉਂਦਾ। ਮੈਨੂੰ ਤਾਂ ਤੁਸੀਂ ਮੈਂ ਅੱਜ ਬਿੱਲ ਕਹਿ ਦੋ ਵੀ ਭਗਵੰਤ ਮਾਨ ਤੇਰੇ ਤੋਂ ਵਧੀਆ ਮਿਲ ਗਿਆ ਬੰਦਾ ਯਾਰ ਸਾਨੂੰ, ਲੈ ਵੀ ਮਿੱਤਰਾ ਤੈਨੂੰ ਹੁਣ ਵਿਹਲੇ ਕਰਦਾ, ਮੈਂ ਤਾਂ ਬੰਬੇ ਜਾ ਕੇ ਟੀਵੀ ਤੇ ਕੰਮ ਕਰਨ ਲੱਗ ਜੂ, ਮੈਂ ਤਾਂ ਫੇਰ ਰੋਟੀ ਖਾ ਲੂੰ। ਇਹਨਾਂ ਤਾਂ ਸਾਰੇ ਮੁੰਡੇ ਵੀ ਨਲਾਇਕ ਹੈ, ਸਾਰੇ ਇਹੀ ਕੰਮ ਤੇ ਆ ਬਸ, ਵੀ ਜੇ ਮਿਲ ਗਈ ਕੁਰਸੀ ਤਾਂ ਘਰ ਚੱਲੂ, ਨਹੀਂ ਚੱਲਦਾ ਨਹੀਂ ਬਸ, ਹੋਰ ਕੱਖ ਆਉਂਦਾ ਹੀ ਨਹੀਂ ਇਹਨਾਂ ਨੂੰ। ਦੱਸੋ ਕੀ ਕਰਨਗੇ? ਹਾਂ, ਪੁਰਾਣਾ ਜਿਹੜਾ ਕਮਾਇਆ ਹੋਇਆ ਲੁੱਟਿਆ ਹੋਇਆ ਉਹਦਾ ਹਿਸਾਬ ਲਈ ਜਾਂਦੇ ਆਪਾਂ ਵੀ ਆ ਜਾਓ ਭਾਈ ਦਿਓ ਹਿਸਾਬ, ਕਿੱਥੋਂ ਕਿੱਥੋਂ ਲੁੱਟਿਆ, ਕਦੋਂ ਕਦੋਂ ਲੁੱਟਿਆ, ਚਿੱਠੇ ਖੁੱਲਣਗੇ ਪੂਰੇ। ਸੋ ਇਸ ਕਰਕੇ ਮੈਂ ਕਹਿੰਦਾ ਕਿ ਸਾਨੂੰ ਇਹਨਾਂ ਨੇ ਭੇਡਾਂ ਬੱਕਰੀਆਂ ਸਮਝਿਆ ਹੁਣ ਤੱਕ, ਇੱਧਰ ਨੂੰ ਹੱਕ ਲਏ, ਇੱਧਰ ਨੂੰ ਹੱਕ ਲਏ। ਜਨਰਲ ਕੈਟੇਗਰੀ ਵੀ ਕਹਿਣ ਨੂੰ ਜਨਰਲ ਕੈਟੇਗਰੀ ਹੈ ਹੁਣ। ਪੰਜ ਕਿੱਲਿਆਂ ਤੋਂ ਥੱਲੇ ਵਾਲੇ ਚੁਰਾਨਵੇਂ ਪਰਸੈਂਟ ਨੇ ਜੀ। ਪੰਜ ਕਿੱਲਿਆਂ ਤੋਂ ਥੱਲੇ ਕੀ ਬਣਦਾ ਜੀ? ਖਰਚੇ ਨਹੀਂ ਪੂਰੇ ਹੁੰਦੇ। ਤੇ ਜਿਹੜੇ ਤਹਾਂ ਨੇ ਉਹ ਇਹ ਨੇ ਦੋ ਹਜ਼ਾਰ ਏਕੜ, ਢਾਈ ਹਜ਼ਾਰ ਏਕੜ, ਪੰਦਰਾਂ ਸੌ ਏਕੜ, ਉਹ ਇਹ ਨੇ। ਔਰ ਮੋਟਰਾਂ ਦੇ ਬਿੱਲ ਇਹਨਾਂ ਨੂੰ ਮਾਫ ਨੇ, ਆਪਾਂ ਨੂੰ ਕਾਹਦਾ ਮਾਫ ਹੈ? ਜੇ ਅੱਜ ਕਹਿ ਦਈਏ ਨਾ ਵੀ ਪੰਜ ਏਕੜ ਤੋਂ ਉੱਪਰ ਵਾਲੇ ਜਿਹੜੇ ਨੇ ਉਹਨਾਂ ਦੇ ਬਿੱਲ ਲਾਵਾਂਗੇ, ਸਭ ਤੋਂ ਵੱਧ ਬਿੱਲ ਬਾਦਲ ਕਿਆਂ ਨੂੰ ਆਇਆ ਕਰੂਗਾ ਜੀ। ਆਪਦੀਆਂ ਮੋਟਰਾਂ ਦੇ ਬਿੱਲ ਮਾਫ ਕੀਤੇ ਹੋਏ ਨੇ, ਤੀਹ ਚਾਲੀ ਲੱਖ ਰੁਪਈਆ ਮਹੀਨੇ ਦਾ ਮਾਫ ਹੈ ਜੀ। ਕਿੰਨੂਆਂ ਦੇ ਬਾਗ ਨੇ ਜੀ ਬੜੇ ਬੜੇ, ਪਰ ਫੇਰ ਨਹੀਂ ਹਟਦੇ ਲੁੱਟਣੋਂ। ਹੁਣ ਉਧਰਲੇ ਪਾਸੇ ਤੁਸੀਂ ਵਿਹਲੇ ਕੀਤੇ ਨੇ, ਧਰਮ ਵਾਲੇ ਪਾਸੇ ਆਏ ਫਿਰਦੇ ਨੇ ਵੀ ਇਹ ਨਾ ਇਹ ਲੁੱਟ ਲਈ, ਇਹ ਨਾ ਕਿਤੇ ਜਾਣ ਸਾਡੇ ਹੱਥੋਂ, ਰੋਂਦੇ ਹੀ ਫਿਰਦੇ ਨੇ, ਸਾਥੋਂ ਦਿੱਲੀ ਗੁਰਦੁਆਰਾ ਕਮੇਟੀ ਖੋਹ ਲਈ, ਸਾਥੋਂ ਹਰਿਆਣਾ ਖੋਹ ਲਈ। ਬਈ ਪ੍ਰਬੰਧਕ ਕਮੇਟੀ ਹੈ, ਪ੍ਰਬੰਧ ਕਰਨ ਚ ਤੁਹਾਨੂੰ ਖੋਹ ਲਈ ਖੋਹ ਲਈ ਨਹੀਂ ਕੀਤਾ ਹੋਣਾ ਵਧੀਆ ਪ੍ਰਬੰਧ ਤੁਸੀਂ। ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ, ਮੈਂ ਕਿਹਾ ਐਸਜੀਪੀਸੀ ਦਾ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ। ਜਦੋਂ ਦੇ ਆ ਆਏ ਨੇ ਨਾ ਬਾਦਲ ਕੇ, ਮੈਂ ਕਿਹਾ ਸ਼੍ਰੋਮਣੀ ਕਮੇਟੀ ਦਾ ਮਤਲਬ, ਐਸਜੀਪੀਸੀ ਦਾ ਮਤਲਬ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਹੋ ਗਿਆ। ਕੱਲੇ ਗੋਲਕਾਂ ਤੇ ਨਿਗਾਹ ਬਸ। ਆਪਾਂ ਤਾਂ ਹਜੇ ਵੀ ਨਿਸ਼ਾਨ ਸਾਹਿਬ ਬਾਹਰੋਂ ਦੇਖ ਕੇ ਮੱਥਾ ਟੇਕ ਦਿੰਨੇ ਆ, ਇਹ ਤਾਂ ਬਾਹਰੋਂ ਵੀ ਨਹੀਂ ਟੇਕਦੇ। ਆ ਹੁਣ ਦੇਖੋ, ਕਦੇ ਜਥੇਦਾਰ ਬਦਲਤਾ, ਕਦੇ ਇਹਨੂੰ ਲਾਹ ਦੋ, ਕਦੇ ਇਹਨੂੰ ਮਾਫ ਕਰ ਦੋ, ਇਹਦੀ ਮਾਫੀ ਕੈਂਸਲ ਕਰ ਦੋ। ਹਾਂ, ਮਤਲਬ ਧਰਮ ਐ ਮੁੱਠੀ 'ਚ ਲੈ ਰੱਖਿਆ। ਕੀ ਸਮਝਦੇ ਆਪਾਂ ਨੂੰ ਯਾਰ? ਜਦੋਂ ਸਰਕਾਰ ਨਹੀਂ ਹੁੰਦੀ ਉਦੋਂ ਪੰਥ ਖਤਰੇ 'ਚ, ਜਦੋਂ ਸਰਕਾਰ 'ਚ ਆ ਗਏ ਪੰਥ ਠੀਕ ਹੋ ਗਿਆ। ਹੁਣ ਲੋਕ ਸਮਝ ਗਏ, ਨਵੀਂ ਪੀੜ੍ਹੀ ਘੱਟੋ ਘੱਟ ਇਹ ਸਮਝ ਗਈ। ਪਹਿਲਾਂ ਤਾਂ ਇੱਕ ਲਾਣੇਦਾਰ ਦੇ ਕਹੇ ਤੇ ਪੱਚੀ ਦੇ ਪੱਚੀ ਪੈ ਜਾਂਦੀ ਸੀ ਘਰ ਦੀਆਂ। ਹੁਣ ਨਹੀਂ, ਹੁਣ ਮੁੰਡਾ ਕਹਿੰਦਾ ਮੈਂ ਤਾਂ ਆਪਦੀ ਮਰਜ਼ੀ ਨਾਲ ਪਾਉਂਗਾ ਬਾਪੂ, ਤੂੰ ਤੇ ਤੂੰ ਆਪਦੇ ਹਿਸਾਬ ਨਾਲ ਚੱਲ। ਤਾਂ ਕਰਕੇ ਇਹਨਾਂ ਦੇ ਨੈਕਸਸ ਟੁੱਟਿਆ ਏ ਕਿ ਤੋੜਨਾ ਸੌਖਾ ਸੀ ਕਿਤੇ? ਗਰੀਬਾਂ ਦੇ ਪੈਸੇ ਖਾ ਗਏ, ਉਹ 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 ਬੋਲ ਨਹੀਂ ਸਕਦੇ, ਬਾਕੀਆਂ ਨਾਲ ਰਲ ਗਏ, ਮਿਲ ਗਏ। ਤੂੰ ਅੱਧੇ ਤੇਰੇ, ਅੱਧੇ ਤੇ ਮੇਰੇ। ਜੇ ਮੈਂ ਆ ਗਿਆ ਸਰਕਾਰ 'ਚ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ। ਹਿਸਾਬ ਕਿਤਾਬ ਸੀ ਸਾਰੇ ਸਿੱਧੇ, ਐ ਗੋਟੀਆਂ ਫਿੱਟ ਕਰੀ ਜਾਂਦੇ ਸੀ, ਆ ਇੱਥੇ ਧਰਤਾ, ਇੱਥੇ ਧਰਤਾ, ਇਹਨੂੰ ਇੱਥੇ ਧਰ ਦੋ, ਇਹਨੂੰ ਇੱਥੇ ਧਰ ਦੋ। ਬਾਰਾਂ ਬੀਟੀ 'ਚ ਨਹੀਂ ਖੇਡਦੇ ਹੁੰਦੇ ਆਪਾਂ, ਐਂ ਕਰਦੇ ਸੀ। ਸੱਚੀਆਂ ਗੱਲਾਂ ਨਾ, ਇਹਨਾਂ ਨੂੰ ਸਮਝ ਲਓ ਬਸ। ਕੀ ਲੋੜ ਹੈ ਵੀ ਇੰਨਾ ਸੇਵਾ ਕਰਨ ਦਾ, ਇੰਨਾ ਸੁਖਬੀਰ ਬਾਦਲ ਨੂੰ ਕੀ ਲੋੜ ਹੈ ਉਹਨੂੰ ਵੀ ਘਰੇ ਬਹਿ ਜਾ। ਨਹੀਂ ਸੇਵਾ ਕਰਾਉਣੀ ਚਾਹੁੰਦੇ ਲੋਕ ਤਾਂ ਕਹਿੰਦੇ ਕਰਨੀ ਹੈ ਮੈਂ ਸੇਵਾ। ਅੱਛਾ, ਕਹਿੰਦੇ ਕਿ ਜਿੱਧਰ ਨੂੰ ਮਰਜ਼ੀ ਦੇਖ ਲਓ, ਜਿੰਨਾ ਕੁਝ ਬਣਿਆ ਸਾਰਾ ਬਾਦਲ ਸਾਹਿਬ ਨੇ ਬਣਾਇਆ। ਮੈਂ ਕਿਹਾ ਹਰਾ ਕਿਉਂ ਦਿੱਤੇ ਫਿਰ? ਉਹ ਦੂਜੇ ਕਹਿੰਦੇ ਸਾਰਾ ਅਸੀਂ ਬਣਾਇਆ। ਬਣਾਇਆ ਕੀ ਹੈ? ਕੁਝ ਨਹੀਂ ਬਣਾਇਆ। ਨਾ ਸਰਕਾਰੀ ਕਾਲਜ ਬਣਾਇਆ ਕੋਈ, ਨਾ ਸਰਕਾਰੀ ਸਕੂਲ ਕੋਈ ਠੀਕ ਕੀਤਾ, ਨਾ ਸਰਕਾਰੀ ਹਸਪਤਾਲ ਬਣਾਇਆ ਕੋਈ, ਸਰਕਾਰੀ ਸੜਕ ਵੀ ਨਹੀਂ ਬਣਾਈ, ਸੜਕਾਂ ਪ੍ਰਾਈਵੇਟ ਨੂੰ ਦੇਤੀਆਂ, ਜਗ੍ਹਾ ਜਗ੍ਹਾ ਤੇ ਟੋਲ ਪਲਾਜ਼ੇ ਲੱਗੇ ਨੇ। ਅਸੀਂ ਆ ਕੇ ਕੀਤਾ, ਦੋ ਦੋ ਤਿੰਨ ਤਿੰਨ ਸਾਲ ਤਾਂ ਗਾਹਾਂ ਚੱਲ ਗਏ ਟੋਲ ਪਲਾਜ਼ੇ, ਐਂ ਲਈ ਗਏ ਨੇ ਪੈਸੇ। ਸਤਾਰਾਂ ਟੋਲ ਪਲਾਜ਼ੇ ਪੰਜਾਬ ਚੋਂ ਆ ਕੇ ਅਸੀਂ ਬੰਦ ਕੀਤੇ। ਬਾਹਠ ਲੱਖ ਰੁਪਈਆ ਹਰ ਰੋਜ਼ ਪੰਜਾਬੀਆਂ ਦਾ ਬਚਦਾ, ਹਰ ਰੋਜ਼ ਬਾਹਠ ਲੱਖ ਰੁਪਈਆ ਐਂ ਚੱਲੀ ਗਏ ਜੀ। ਅੱਧੇ ਤੇਰੇ ਅੱਧੇ ਮੇਰੇ, ਕੌਣ ਪੁੱਛਦਾ ਉੱਥੇ?
ਸੋ ਆਹ ਜਿਹੜੇ ਪੈਸੇ ਬਚੇ ਨੇ ਸਾਡੇ ਕੋਲੇ, ਇਹ ਅਸੀਂ ਨੱਕੇ ਲਾ ਲਾ ਕੇ ਜਿਹੜੀਆਂ ਖਾਲ 'ਚ ਖੱਡਾਂ ਪੈਂਦੀਆਂ ਸੀ ਨਾ, ਉਹ ਬੰਦ ਕਰ ਕਰਕੇ ਸਾਡੇ ਕੋਲ ਪੈਸੇ ਬਚੇ ਨੇ, ਅਸੀਂ ਮਾਫ ਕਰਤੇ। ਤੁਹਾਨੂੰ ਮਾਫ ਕਰਤੇ, ਪਰ ਅਸੀਂ ਜਿਹੜਾ ਆਪਣਾ ਕਮਿਸ਼ਨ ਹੈ, ਜਿਹੜੇ ਤੋਂ ਕਰਜ਼ਾ ਲਿਆ ਜਿਹੜੀ ਸੰਸਥਾ, ਉਹਨਾਂ ਨੂੰ ਦੇਵਾਂਗੇ ਅਸੀਂ, ਤਾਂ ਕਿ ਉਹਨੂੰ ਉਹ ਘਾਟੇ 'ਚ ਨਾ ਜਾਣ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਦੇਵਾਂਗੇ। ਏਦਾਂ ਹੀ ਬਿਜਲੀ ਬੋਰਡ ਦਾ, ਪਹਿਲਾਂ ਬਿਜਲੀ ਬੋਰਡ ਘਾਟੇ ਸੀ, ਹੁਣ ਬਿਜਲੀ ਵੀ ਨੱਬੇ ਪਰਸੈਂਟ ਘਰਾਂ ਨੂੰ ਫ੍ਰੀ ਆਉਂਦੀ ਹੈ ਤੇ ਥਰਮਲ ਪਲਾਂਟ ਵੀ ਖਰੀਦੀ ਜਾਂਦੇ ਆ, ਤੇ ਖੇਤਾਂ ਵਾਲੀ ਵੀ ਬਿਲਕੁਲ ਅੱਠ ਦਸ ਘੰਟੇ ਬਾਰਾਂ ਘੰਟੇ ਵੀ ਆਉਂਦੀ ਹੈ। ਆ ਝੋਨਾ ਲੱਗ ਰਿਹਾ ਹੁਣ, ਮੈਂ ਹੁਣੀ ਹਜੇ ਪੁੱਛ ਕੇ ਹਟਿਆ ਵੀ ਕੀ ਹਾਲ ਹੈ, ਕਹਿੰਦੇ ਜੀ ਕੋਈ ਪ੍ਰੋਬਲਮ ਨਹੀਂ, ਲੋਕ ਬੰਦ ਕਰਕੇ, ਟਿਊਬਵੈੱਲ ਬੰਦ ਕਰਕੇ ਝੋਨਾ ਲਾ ਰਹੇ ਲੋਕ। ਹੁਣ ਕਿੱਥੋਂ ਆ ਗਿਆ ਜੀ ਸਾਰਾ ਕੁਝ ਫਿਰ? ਪਹਿਲਾਂ ਉਹ ਵਿੱਤ ਮੰਤਰੀ, ਮੇਰਾ ਤਾਂ ਪ੍ਰਧਾਨ ਵੀ ਰਿਹਾ ਉਹ, ਉਹ ਉਰਦੂ 'ਚ ਸ਼ੇਅਰ ਬੋਲ ਲੈਂਦਾ ਸੀ, ਮੈਂ ਕਿਹਾ ਜੀ ਸਮਝ ਹੀ ਨਹੀਂ ਆਉਂਦੀ, ਪੰਜਾਬੀ 'ਚ ਬੋਲੋ, ਹਨਾ। ਖਜ਼ਾਨਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ, ਨੌ ਸਾਲ ਐਂ ਕਹੀ ਗਿਆ ਜੀ। ਹੁਣ ਜਦੋਂ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਫਿਰ ਨੌਜਵਾਨ ਮੁੰਡੇ ਕੁੜੀਆਂ ਕੀ ਕਰਨਗੇ? ਕਹਿੰਦੇ ਚਲੋ ਬਾਹਰ ਨੂੰ ਚੱਲੀਏ ਯਾਰ, ਇੱਥੇ ਤਾਂ ਹੈ ਹੀ ਨਹੀਂ ਕੁਛ, ਖਜ਼ਾਨਾ ਤਾਂ ਖਾਲੀ ਹੈ। ਸਨ ਸਵਾ ਤਿੰਨ ਸਾਲ ਹੋ ਗਏ, ਕਦੇ ਮੇਰੇ ਮੂੰਹੋਂ ਜਾਂ ਕਿਸੇ ਮੇਰੇ ਵਿੱਤ ਮੰਤਰੀ ਦੇ ਮੂੰਹੋਂ ਜਾਂ ਕਿਸੇ ਮੰਤਰੀ ਦੇ ਮੂੰਹੋਂ ਸੁਣਿਆ ਖਜ਼ਾਨਾ ਖਾਲੀ? ਖਜ਼ਾਨਾ ਵੀ ਭਰ ਰਹੇ ਹਾਂ ਤੇ ਲੋਕਾਂ ਨੂੰ ਸਹੂਲਤਾਂ ਵੀ ਦੇ ਰਹੇ ਹਾਂ। ਨੌਕਰੀਆਂ ਚੁਰੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦੇਤੀਆਂ। ਤੁਹਾਡੇ ਪਿੰਡਾਂ 'ਚ ਵੀ ਕੋਈ ਨੌਕਰੀ ਮਿਲੀ ਹੋਣੀ? ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਨੌਕਰੀਆਂ ਦੇਤੀਆਂ ਜੀ। ਔਰ ਇੱਕ, ਹਾਂਜੀ, ਤੁਹਾਡੇ ਬੇਟੇ ਨੂੰ ਮਿਲੀ? ਕੀ ਕੀ ਬਣ ਗਿਆ ਜੀ ਉਹ? ਸਰਕਾਰੀ ਲੈਬ 'ਚ ਕੋਈ ਕੋਈ ਪੈਸਾ ਤਾਂ ਨਹੀਂ ਦੇਣਾ ਪਿਆ, ਕੋਈ ਸਿਫਾਰਿਸ਼ ਕਿਸੇ ਦੀ, ਘਰੇ ਚਿੱਠੀ ਆਈ ਹੋਣੀ ਤੇ ਆ ਗਿਆ। ਕਿਹੜਾ ਇਲਾਕਾ ਤੁਹਾਡਾ ਹੈ ਜੀ? ਰਾਜਾ ਸੰਸੀ, ਰਾਜਾ ਸੰਸੀ ਜੀ ਜੀ। ਅੱਛਾ ਜੀ, ਤੁਹਾਡੇ ਤੁਹਾਡੇ ਅੱਛਾ ਜੀ, ਹੂੰ ਜੀ, ਸੁਪਰਵਾਈਜ਼ਰ ਬਣ, ਵਾਹ ਜੀ, ਧੰਨਵਾਦ। ਹੈ ਜੀ। ਨਹੀਂ ਨਹੀਂ, ਮੈਂ ਮੈਂ ਕੋਈ ਭਾਗਯ ਵਿਧਾਤਾ ਨਹੀਂ, ਉਹ ਤਾਂ ਪਰਮਾਤਮਾ ਹੈ, ਅਸੀਂ ਜਰੀਆ ਬਣ ਸਕਦੇ ਹਾਂ, ਰੋਟੀ ਤਾਂ ਪਰਮਾਤਮਾ ਨੇ ਦੇਣੀ ਹੈ, ਹੈਨਾ। ਬਹੁਤ ਬਹੁਤ ਧੰਨਵਾਦ। ਉਹਨਾਂ ਕੋ ਹੋਰ ਹੋਰ ਪੇਪਰ ਦੇ ਦਿਓ, ਗਾਹਾਂ ਵਾਲੀ ਵੀ ਵੱਡੀ ਨੌਕਰੀ ਮਿਲ ਜੂਗੀ। ਕਈਆਂ ਨੂੰ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ, ਚਾਰ ਚਾਰ ਵੀ ਮਿਲ ਗਏ, ਉਹਨਾਂ ਨੇ ਹੋਰ ਪੇਪਰ ਦਿੱਤੇ, ਉਹ ਪੁਰਾਣੀ ਨੌਕਰੀ ਛੱਡ ਕੇ ਗਾਹਾਂ ਚਲੇ ਗਏ, ਤਾਹਾਂ ਚਲੇ ਗਏ। ਦੇਖ, ਮਿਹਰਬਾਨੀ, ਮਿਹਰਬਾਨੀ। ਸੋ ਪਾਣੀ ਪੀ, ਕੋਈ ਨਹੀਂ, ਪਿੱਛੇ ਆਪਣੇ ਐਂਬੂਲੈਂਸ ਵਗੈਰਾ ਹੋਊਗੀ, ਉਹ 'ਚ ਦਵਾ ਕੋਈ ਹੈ ਨਾ, ਦਵਾਈ ਦਵਾਈ, ਗਰਮੀ ਹੈ ਨਾ, ਗਰਮੀ ਕਰ ਕੋਈ ਨਹੀਂ, ਪੁਲਿਸ ਵਾਲਾ ਹੀ ਮੁੰਡਾ ਆਪਣਾ ਡਿਊਟੀ ਤੇ ਬੈਠ ਜਾ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਮੈਂ ਕੋਈ ਇਹ ਨਹੀਂ ਕਿ ਮੈਂ ਕੋਈ ਵੋਟ ਬੈਂਕ ਸਮਝਦਾ ਤੁਹਾਨੂੰ ਕਿ ਜੀ ਫਿਰ ਵੋਟਾਂ ਪਾਉਣਗੇ। ਕੋਈ ਵੋਟਾਂ ਤਾਂ ਨੇੜੇ ਹੈ ਹੀ ਨਹੀਂ ਹੁਣ। ਵੋਟਾਂ ਤਾਂ ਅਜੇ ਪੌਣੇ ਦੋ ਸਾਲ ਪਏ ਨੇ ਜੀ। ਨਹੀਂ ਤਾਂ ਇਹ ਕੰਮ ਉਹ ਆਖਰੀ ਛੇ ਮਹੀਨਿਆਂ 'ਚ ਕਰਦੇ ਨੇ, ਕਹਿੰਦੇ ਲੋਕਾਂ ਦੇ ਯਾਦ ਰਹਿ ਜਾਂਦੇ ਨੇ ਉਹ ਆਖਰੀ ਛੇ ਮਹੀਨੇ ਵਾਲੇ ਕੰਮ। ਉਹਨਾਂ ਨੂੰ ਇਹ ਨਹੀਂ ਪਤਾ ਲੋਕਾਂ ਨੂੰ ਸਾਰਾ ਕੁਝ ਯਾਦ ਰਹਿ ਜਾਂਦਾ ਹੈ, ਲੋਕ ਐ ਨਹੀਂ ਭੁੱਲਦੇ ਛੇਤੀ। ਸੱਥਾਂ ਜਿਹੜੀਆਂ ਗੱਲਾਂ ਚੱਲਦੀਆਂ। ਸੋ ਜਿੰਨੇ ਵੀ ਹੈਂਡੀਕੈਪ ਨੇ ਉਹਨਾਂ ਦਾ ਵੀ ਵੱਡੀ ਰਾਹਤ ਮਿਲੀ ਹੈ। ਵੀਹ ਸਾਲ ਪੁਰਾਣੇ ਕਰਜ਼ੇ ਸੀ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਦੇ ਜਿਹੜੇ ਸੀ ਨਾ, ਵੀਹ ਸਾਲ ਪੁਰਾਣੇ। ਅੱਛਾ, ਇੱਕ ਹੋਰ ਮੈਂ ਇੱਕ ਗੱਲ ਮੈਂ ਤੁਹਾਨੂੰ ਵਧਾਈ ਵੀ ਦੇਵਾਂਗਾ, ਚੁਰਾਸੀ ਪਰਸੈਂਟ ਰਿਕਵਰੀ ਰੇਟ ਹੈ ਵੀ ਜਿਨ੍ਹਾਂ ਨੇ ਕਰਜ਼ੇ ਲਏ ਚੁਰਾਸੀ ਪਰਸੈਂਟ ਨੇ ਮੋੜ ਤੇ। ਇਸ ਗੱਲ ਦੀ ਵੀ ਬਹੁਤ, ਇਹ ਸਾਰਿਆਂ ਤੋਂ, ਸਾਰਿਆਂ ਸੰਸਥਾਵਾਂ ਤੋਂ ਵੱਧ ਰਿਕਵਰੀ ਰੇਟ ਹੈ। ਪਰ ਜਿਹੜੇ ਸੋਲਾਂ ਰਹਿ ਗਏ ਉਹ ਤਾਂ ਫਿਰ ਪਤਾ ਕੀ ਹੈ, ਜਾਂ ਤਾਂ ਕਬੀਲਦਾਰੀ ਉੱਤੋਂ ਦੀ ਪੈ ਗਈ, ਜਾਂ ਫਿਰ ਕੋਈ ਇਹੋ ਜਿਹਾ ਰੱਬ ਨੇ ਕੋਈ ਇਹੋ ਜਿਹੀ ਭਾਣਾ ਵਰਤ ਗਿਆ ਘਰੇ ਕਿ ਕਮਾਊ ਹੀ ਜਿਹੜਾ ਸੀਗਾ, ਕੋਈ ਐਕਸੀਡੈਂਟ ਹੋ ਗਿਆ ਜਾਂ ਬਿਮਾਰੀ ਹੋ ਗਈ ਕੋਈ, ਉਹ ਉਹ ਰਹਿ ਗਏ, ਉਹਨਾਂ ਦੇ ਅਸੀਂ ਮਾਫ ਕਰਤੇ। ਬਾਕੀ ਤੁਸੀਂ ਦੇਤੇ। ਜੇ ਕਿਤੇ ਉਹ ਉਹਨਾਂ ਦਾ ਵੀ ਕੰਮ ਕਿਤੇ ਚੱਲਦਾ ਵਧੀਆ ਹੁੰਦਾ, ਉਹ ਵੀ ਮੋੜ ਦਿੰਦੇ ਪੈਸੇ। ਸੋ ਇਸ ਇਸ ਗੱਲ ਲਈ ਮੈਂ ਤੁਹਾਨੂੰ ਕਹੂੰਗਾ ਕਿ ਮਾਫੀ ਨਹੀਂ ਹੈਗੀ, ਸਨਮਾਨਿਤ ਹੀ ਕੀਤਾ ਤੁਹਾਨੂੰ ਕਿ ਕੋਈ ਗੱਲ ਨਹੀਂ। ਕਈ ਵਾਰੀ ਜਿਹੜਾ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਹੁੰਦਾ, ਹੋ ਜਾਂਦਾ ਇਦਾਂ ਦਾ ਕੰਮ। ਕਦੋਂ ਉਦੋਂ ਫਿਰ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ, ਸਰਕਾਰਾਂ ਉਦੋਂ ਹੀ ਉਦੋਂ ਹੀ ਕੰਮ ਆਉਂਦੇ ਨੇ। ਗੱਡੀ ਲੀਹ ਤੇ ਚੜ ਜਾਂਦੀ ਹੈ ਕਬੀਲਦਾਰੀ ਦੀ, ਫੇਰ ਅਗਲਾ ਕਹਿੰਦਾ ਵੀ ਹੁਣ ਕੀ ਹੈ, ਹੁਣ ਫਿਕਰ ਹੈ ਵੀ ਯਾਰ ਮੋੜ ਸਕਦੇ ਨਹੀਂ ਪਰ ਕਰਜ਼ਾ ਹੈਗਾ ਸਾਡੇ ਸਿਰ।